ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋ? ਤੇ ਅੱਜ ਸਾਡੇ ਪਿਆਰੇ ਬਾਬਾ ਜੀ, ਬਾਬਾ ਜੋਗਿੰਦਰ ਸਿੰਘ ਜੀ ਬੱਦਣ ਕਾਲ ਚਲਾਣਾ ਕਰ ਗਏ ਸੀਗੇ ਉਹ।
ਜਵਾਕ ਨੇ ਵਿਚਾਰੇ ਬਾਲਣ ਕੀ ਹੋਏ ਨੇ ਉਰੇ ਉਰੇ ਕਿਹੜਾ ਸੀਗਾ ਸਿਆਣਾ ਬੰਦਾ ਤਾਂ ਨਹੀਂ ਕੋਈ ਹੈ ਨਹੀਂ।
ਅੱਜ ਉਹਨਾਂ ਦੀ ਜਿਹੜੇ ਸੰਸਕਾਰ ਹੋਇਆ ਹੈਗਾ ਤਲਵੰਡੀ ਦੀਆਂ ਜਿਹੜਾ ਸ਼ਮਸ਼ਾਨ ਘਾਟ ਆ ਉੱਥੇ। ਬੜਾ ਵਧੀਆ ਸੀਗੇ, ਸਾਡੇ ਕੋਲ ਇੱਥੇ ਦੁਕਾਨ 'ਚ ਬੈਠੇ ਰਹਿੰਦੇ, ਗੱਲਾਂ ਬਾਤਾਂ ਕਰਦੇ ਤੇ ਸੀ ਬਹੁਤ। ਅਸੀਂ ਸਾਡਾ ਬਾਬਾ ਵੀ ਤੀ, ਅਸੀਂ ਦੋਸਤ ਵੀ ਤੇਗੇ, ਤੇ ਬੜਾ ਵਧੀਆ ਸੁਭਾਅ ਤੀ ਬਾਬੇ ਦਾ, ਨਾ ਕਿਸੇ ਨਾਲ ਲੜਨਾ ਨਾ ਝਗੜਨਾ, ਬਾਬੇ ਨੇ ਬਹੁਤ ਸੋਹਣਾ ਸੁਭਾਅ ਤੀਗਾ। ਆਹ ਜਿਹੜੀ ਫੋਟੋ ਲੱਗੀ ਹੋਈ ਹੈ ਨਾ, ਤੁਸੀਂ ਦੇਖ ਰਹੇ ਹੋਗੇ, ਇਹ ਬਾਬਾ ਜੀ ਦੀ ਫੋਟੋ ਆ ਗਈ। ਤੇ ਚਲੋ ਹੁਣ ਆਪਾਂ ਦੇਖਦੇ ਆਂਗੇ, ਕਰਦੇ ਆਂਗੇ। ਸੰਸਕਾਰ ਚੱਲ ਰਿਹਾ ਬਾਬਾ ਜੀ ਦਾ, ਥੋੜ੍ਹਾ ਜਿਹਾ ਰਹਿ ਗਿਆ। ਇਹਦੇ ਹੇਠਲੇ ਪਾਸੇ ਜਿਹਨੂੰ ਲਾ ਦੇ ਥੋੜ੍ਹਾ ਜਿਹਾ, ਸੈਟਿੰਗ ਆ ਜੂ।
ਪਤਾ ਗਈ ਅੱਗ ਤਾਂ।
ਬਾਬਾ ਜੋਗਿੰਦਰ ਵਿਚਾਰਾ ਕਰ ਗਿਆ ਚੜਾਈਆਂ ਅੱਜ।
ਬਾਬਾ ਜੋਗਿੰਦਰ ਕਰ ਗਿਆ, ਹੋ ਗਿਆ ਪਤੰਦਰ।
ਬਸ ਹੁਣ ਛੇੜਨਾ ਛੇੜੀ ਨਾ ਹੁਣ।
ਨਾ ਮੈਂ ਨੀ ਛੇੜਦਾਗਾ, ਮੈਨੂੰ ਵੀ ਲੋੜ ਨਹੀਂ।
ਚਲੋ
ਮੈਂ ਜ਼ਰੂਰ ਛੇੜਦਾਗਾ। ਹੁਣ ਤਾਂ ਅੱਗ ਚੜ ਗਈ, ਹੁਣ ਤਾਂ ਨਾ ਖੋਪੜੀ ਵਾਲਾ ਛੇੜ।
ਲੈ ਵੀ ਸਾਰੇ ਕਮੈਂਟਾਂ ਦੇ ਵਿੱਚ ਨਾ ਬਾਬੇ ਜੋਗਿੰਦਰ ਨੂੰ ਸ਼ਰਧਾਂਜਲੀ ਦੇ ਦਿਓ।
ਠੀਕ ਹੈ।
ਬਾਬਾ ਜੋਗਿੰਦਰ ਬੜਾ ਖਰਾਬ ਸੀ।
ਕੋਈ ਕਾਹਨੂੰ ਤੀ ਠੀਕ ਤੀ
ਨਾ
ਹਾਂ, ਨਹੀਂ, ਬਹੁਤ ਵਧੀਆ ਸੀ ਬਈ।
ਹੈ।
ਲੈ ਓਏ ਫੜ।
ਜਿਹਨੇ ਰਿਪ ਲਿਖਣਾ ਰਿਪ ਲਿਖ ਦਿਓ, ਵਾਹਿਗੁਰੂ ਲਿਖਣਾ ਵਾਹਿਗੁਰੂ ਲਿਖ ਦਿਓ। ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਅੱਜ ਗਰਮੀ ਵੀ ਬਹੁਤ ਆ ਗਈ, ਪਤਾ ਨਹੀਂ ਲਵੇ ਖੜਿਆ ਅੱਗ ਦੇ ਤਾਂ ਕਰਕੇ ਸੇਕ ਜਾਈ ਜਾਂਦਾ ਗਾ। ਤੇ ਚਲੋ ਹੁਣ ਦੇਖਦੇ ਆ ਬਾਬੇ ਨੂੰ ਵਿਚਾਰੇ ਨੂੰ ਕਿੰਨਾ ਕੁ ਟਾਈਮ ਲਊਗਾ। ਤੇ ਬਾਬਾ ਜੀ ਦੇਖ ਲਓ, ਆਪਾਂ ਕਹਿ ਦਿੰਦੇ ਆ ਹਨਾ ਵੀ ਜੇ ਆ ਉਹ ਆ ਸਾਰਾ ਕੁਝ ਮੇਰਾ ਮੇਰਾ, ਕੁਛ ਨਹੀਂ ਹੈਗਾ ਇੱਥੇ ਕਿਸੇ ਦਾ। ਤੇ ਮੈਨੂੰ ਲੱਗਦਾ ਹੁਣ ਬਾਈ ਨਾਜਰ ਪਤਾ ਨਹੀਂ ਕੀ ਲੱਗਿਆ ਕਰਨ, ਕੀ ਲੱਗ ਰਿਹਾ ਕਰਨ।
ਆਹ ਖੋਪੜੀ ਦੱਬਾਂਗੇ।
ਹੱਡੀ ਬਾਬੇ ਦੀ ਕੱਢਤੀ, ਚੱਲ ਵਧੀਆ ਰਿਹਾ।
ਹੂੰ, ਵਧੀਆ
ਬਾਬੇ ਦੀ ਆਹ ਹੱਡੀ ਆ, ਇਹ ਦੱਬਣੀ ਜ਼ਰੂਰੀ ਹੁੰਦੀ ਆ ਬਈ ਹਨਾ, ਫੁੱਲਾਂ 'ਚ ਜਾਂਦੀ ਆ ਨਾ ਇਹ।
ਹੋਰ ਫੁੱਲਾਂ ਤੇ ਜਾਂਦੀ ਹੈ।
ਸੁਬਾਹ ਜਗਾ ਲੈਂਦੇ ਨੇ ਕਈ ਵਾਰ, ਸਿਆਣੇ ਉੱਠ ਕੇ ਬਣਾਉਂਦੇ ਨੇ
ਨਾ ਨਾ ਠੀਕ ਆ, ਹਾਂ ਵਧੀਆ।
ਤੇ ਭੂਤ ਬਰੇਕ ਕਰਕੇ ਵਗ ਗਿਆ ਵੇ।
ਸਾਡੇ ਪਿੰਡ ਦੀਆਂ ਕੀ ਹੈ, ਕੀ ਕਰ ਰਿਹਾ ਸੀਗਾ?
ਆਇਆ ਮੈਂ ਸਾਡੀ ਤਾਈ ਡੰਡੀ ਕਰਕੇ ਵਗ ਗਿਆ ਵੇ।
ਚਲੋ ਬਾਪੂ ਜੀ ਦੀ ਆਤਮਾ ਨੂੰ ਰੱਬ ਸ਼ਾਂਤੀ ਦੇਵੇ ਹਨਾ।
ਹੋਰ ਸਾਡੀ ਤਾਈ ਦਾ ਡੰਡੀ ਕਰ ਗਿਆ ਇਹ।
ਚਲੋ ਹਾਂ, ਚਲੋ ਤਾਂ ਸਾਰਿਆਂ ਨੇ ਜਾਣਾ ਇੱਕ ਨਾ ਇੱਕ ਦਿਨ। ਬਾਕੀ ਪਿੰਡ ਦੀਆਂ ਮੜੀਆਂ ਦੇ ਵਿੱਚ ਭਾਈ ਸਾਡੇ ਗਰੀਨਰੀ ਬਹੁਤ ਆ, ਦਰਖਤ ਬਹੁਤ ਲੱਗੇ ਹੋਏ ਨੇਗੇ।
ਹਾਂ
ਇਹ ਦਰਖਤ ਵੀ ਬਹੁਤ ਉਹ ਕਰੇ ਦੇਗੇ
ਇਹ ਸਾਲ ਦੀ ਖੜੇ ਦੇ ਵਾਸਤੇ ਬਸ।
ਹਨਾ ਵੀਰੇ। ਇਹ ਦਰਖਤ ਉਹਨੇ ਪਾਲੇ ਦੇ ਨਾ ਬਾਬੇ ਸੁੱਖੇ ਨੇ, ਸੁੱਖਾ ਬਾਬਾ ਸੁਖਦੇਵ ਮਿਸਤਰੀ, ਉਹਦੇ ਪਾਲੇ ਹੋਏ ਦਰਖਤ ਨੇ ਅੱਜ ਜਿਨ੍ਹਾਂ ਦੇ ਥੱਲੇ ਬੈਠ ਰਹੇ ਹੈਗੇ ਅਸੀਂ।
ਹਾਂ, ਸੁੱਖੇ ਨੇ, ਸੁੱਖੇ ਮਿਸਤਰੀ ਨੇ। ਹਾਂ ਹਾਂ ਹਾਂ।
ਯਾਦ ਕਰਿਆ ਜਾਂਦਾ ਬਈ, ਬੰਦੇ ਨੂੰ ਭੁਲਾਉਣਾ ਨਹੀਂ ਚਾਹੀਦਾ। ਅੱਜ
ਡੇਰਾ ਸੱਚਾ ਸੌਦਾ ਵਾਲਿਆਂ ਨੇ ਲਾਏ ਹੋਏ ਨੇ, ਇਹ ਵੀ ਕਹਿ ਦੀ।
ਇਹ ਜਿਹੜੇ ਦਰਖਤ ਦੇ ਇਹ ਡੇਰਾ ਸੱਚਾ ਸੌਦਾ ਸਿਰਸਾ ਵੱਲੋਂ ਲੱਗੇ ਗਏ ਤੇ ਪੰਦਰਾਂ ਅਗਸਤ ਨੂੰ, ਹਨਾ?
ਹਾਂ।
ਪੰਦਰਾਂ ਅਗਸਤ ਨੂੰ ਲਾਏ ਤੇ ਨਾ, ਪੰਦਰਾਂ ਅਗਸਤ ਨੂੰ ਲਾਏ ਸੀ ਇਹ।
ਹੂੰ ਹੂੰ।
ਉਦੋਂ ਦੇ ਦੇਖ ਲਓ ਕਿੰਨੀਆਂ ਪੰਦਰਾਂ ਅਗਸਤ ਲੰਘ ਗਈਆਂ, ਇਹ ਉਵੇਂ ਹੀ ਨੇਗੇ। ਤੇ ਚਲੋ ਬਾਕੀ ਬਾਬਾ ਜੀ ਦਾ ਸੰਸਕਾਰ ਹੋ ਰਿਹਾ ਹੈਗਾ, ਪਰਮਾਤਮਾ ਉਹਨਾਂ ਦੀ ਸ਼ਾਂਤੀ ਬਖਸ਼ੇ। ਮੇਰੇ ਕੋਲ ਬੈਠੇ ਤੇ ਦੁਕਾਨ ਦੇ ਉੱਤੇ ਸਾਰਾ ਦਿਨ ਅਸੀਂ ਗੱਲਾਂ ਬਾਤਾਂ ਕਰੀ ਜਾਂਦੇ ਸੀਗੇ। ਮੇਰੇ ਫਾਦਰ ਸਾਹਿਬ ਨਾਲ ਬੜਾ ਪਿਆਰ ਸੀ, ਬੜਾ ਵਧੀਆ ਸੁਭਾਅ ਸੀ ਇਹਨਾਂ ਦਾ ਵੀ। ਬਾਕੀ ਸਾਰਾ ਬਾਬਾ ਮੱਚ ਗਿਆ, ਥੋੜ੍ਹਾ ਜਿਹਾ ਰਹਿ ਗਿਆ ਬਸ, ਉਹ ਵੀ ਹੁਣ ਉਹ ਹੋ ਜਾਊਗਾ।
ਹੁਣ ਫੇਰ ਬਸ ਹੁਣ ਉੱਪਰ।
ਬਾਈ ਬਹੁਤ ਹਿੰਮਤ ਕਰ ਰਿਹਾ ਹੈਗਾ, ਲਿਆ ਲਿਆ ਕੇ ਡੱਕੇ। ਦੇਖ ਲਾ ਬਾਈ ਵਿਚਾਰਾ ਕਦੋਂ ਦਾ ਲੱਗ ਰਿਹਾ ਹੈਗਾ ਡੱਕੇ ਤੋੜ ਤੋੜ ਕੇ ਲਿਆ ਲਿਆ ਕੇ।
ਲੋੜ ਪਏ ਲਾ ਦਾਂਗੇ, ਨਹੀਂ ਲਾ ਦੇ।
ਬਾਕੀ ਚਾਚੇ ਨੇ ਵੀ ਬਹੁਤ ਹਿੰਮਤ ਕਰੀ ਵਿਚਾਰੇ ਨੇ। ਇਹ ਦੋਨੇ ਬਹੁਤ ਹਿੰਮਤ ਕਰ ਰਹੇ ਨੇਗੇ। ਥੋੜ੍ਹਾ ਜਿਹਾ ਰਹਿ ਗਿਆ ਕੰਮ ਬਸ, ਉਦੋਂ ਬਾਅਦ ਘਰ ਨੂੰ ਚੱਲਦੇ ਆਂਗੇ। ਚਲੋ ਹੁਣ ਆਪਾਂ ਚੱਲਦੇ ਆਂਗੇ ਘਰ ਨੂੰ, ਕਿਉਂਕਿ ਬਾਪੂ ਜੀ ਦਾ ਸੰਸਕਾਰ ਥੋੜ੍ਹਾ ਜਿਹਾ ਰਹਿ ਗਿਆ। ਤੇ ਚਲੋ ਨਿਕਲਦੇ ਆਂਗੇ ਹੁਣ ਫਿਰ। ਚੱਲ ਵੀ ਮੋੜ ਮੁੜ ਰਿਹਾ ਮੋਟਰਸਾਈਕਲ, ਚੱਲੀਏ ਫਿਰ। ਘੰਟੇ ਤੱਕ ਆ ਕੇ ਫਿਰ ਲਈ ਇਹਨਾਂ ਨੂੰ। ਇਹ ਸੀ ਰੀਤ ਦਾ ਬਾਪੂ। ਚਲੋ ਚੱਲ ਭਾਈ ਚੱਲੀਏ। ਚਲੋ
ਅਠਾਰਾਂ ਨੰਬਰ ਦੇ ਪਿੱਛੇ ਅਠਾਰਾਂ।
ਹਾਂ, ਉਹੀ ਨੰਬਰ ਪਿੱਛੇ। ਚਲੋ ਹੁਣ ਆਪਾਂ ਚੱਲਦੇ ਆਂਗੇ, ਨਿਕਲੀਏ ਫਿਰ। ਬਾਕੀ ਆ ਸਾਹਮਣੇ ਬਣਾਤਾ ਬੈਠਣ ਵਾਸਤੇ, ਇਹ ਵੀ ਬਹੁਤ ਵਧੀਆ ਕਰਿਆ ਹੈਗਾ। ਇਹ ਐਮ ਐਲ ਏ ਰਜਿੰਦਰ ਜੀ ਨੇ ਉਦੋਂ ਨੀਂਹ ਪੱਥਰ ਰੱਖਤਾ ਸੀਗਾ, ਬਹੁਤ ਸੋਹਣਾ ਬਣ ਗਿਆ।
ਪਾਣੀ ਨਹੀਂ ਮਤਲਬ।
ਬਾਕੀ ਹੋਰ ਹੈਗਾ ਇੱਥੇ ਨਾ, ਬਾਕੀ ਸਾਰਾ ਕੁਛ ਤਾਂ ਠੀਕ ਆ ਕੰਮ, ਬਾਕੀ ਥੋੜ੍ਹਾ ਜਿਹਾ ਪਾਣੀ ਪਾਣੀ ਦੀ ਦਿੱਕਤ ਆ, ਹਨਾ। ਪਾਣੀ ਜੇ ਥੋੜ੍ਹਾ ਜਿਹਾ ਹੋ ਜੇ ਨਾ ਤਾਂ ਵਧੀਆ, ਚੰਗੀ ਗੱਲ ਹੈਗੀ। ਵੈਸੇ ਬੋਰ ਤਾਂ ਲੱਗਿਆ ਹੋਇਆ ਮੈਨੂੰ ਲੱਗਦਾ ਉਰੇ,
ਸ਼ਾਇਦ।
ਸ਼ਾਇਦ ਲੱਗਿਆ ਹੋਇਆ ਬੋਰ ਤਾਂ। ਉਹ ਐਂ ਵੀ ਸ਼ਾਇਦ ਇੱਥੇ ਐਂ ਵੀ ਟੈਂਕੀ ਟੂੰਕੀ ਬਣ ਜੇ ਨਾ ਤਾਂ ਸੈੱਟ ਹੋ ਜੇ ਕੰਮ ਉਹ ਟੈਂਕੀ ਟੂੰਕੀ ਵਾਲਾ ਵੀ। ਮੈਂ ਘਰੇ ਆ ਗਿਆ ਸੀਗਾ ਤੇ ਮੇਰੇ ਕੋਲ ਨਾ ਇੱਕ ਵੀਡੀਓ ਪਈ ਸੀਗੀ ਬਾਪੂ ਜੋਗਿੰਦਰ ਦੀ। ਆਜੋ ਯਾਦ ਕਰਦੇ ਹਾਂ, ਇੱਕ ਪੁਰਾਣੀ ਵੀਡੀਓ ਹੈਗੀ, ਤੁਹਾਨੂੰ ਬਾਬੇ ਜੋਗਿੰਦਰ ਦੀ ਪੁਰਾਣੀ ਵੀਡੀਓ ਜਿਹੜੀ ਦਿਖਾਉਣਾਗਾ। ਤੇ ਦੇਖੋ ਕਾਫੀ ਟਾਈਮ ਪੁਰਾਣੀ ਮੇਰੇ ਕੋਲ ਪਈ ਤੀ ਵੀਡੀਓ, ਤੇ ਕਰਦੇ ਹਾਂ ਪੁਰਾਣੀਆਂ ਯਾਦਾਂ ਤਾਜ਼ੀਆਂ। ਦੇਖੋ ਬਾਬਾ ਕਹਿ ਰਿਹਾ ਹੈਗਾ ਵੀ ਭਾਈ ਤੇਰੀ ਵੀਡੀਓ ਬਣ ਰਹੀ ਆ, ਐਨ ਹੱਸ ਖੇਡ ਕੇ ਬਣਵਾ ਲੈ। ਹੁਣ ਦੇਖੀਏ ਬਾਬਾ ਪੂਰਾ ਗਲ ਪਊਗਾ ਹੁਣ, ਪਰ ਠੀਕ ਆ, ਪੈਂਦਾ ਨਹੀਂ ਕਿਉਂਕਿ ਮੇਰਾ ਮਿੱਤਰ ਹੈਗਾ ਇਹ। ਕਹਿਣਾ ਓਏ ਹੁਣ ਤਾਂ ਨਹੀਂ ਪੈਂਦਾ, ਇਹ ਮਿੱਤਰ ਹੈ ਨਾ ਆਪਣਾ ਇਹ। ਹਾਂ, ਇਹ ਮਿੱਤਰ ਆਪਣਾ, ਇਹ ਗਲ ਨਹੀਂ ਪੈਂਦਾ ਹੈਗਾ ਹੁਣ, ਠੀਕ ਹੈ ਇਹ।
ਆਪਾਂ ਸਾਰਿਆਂ ਦੇ ਮਿੱਤਰ ਆ।
ਕਿਵੇਂ ਬੈਠ ਗਿਆ ਹੁਣ ਗਰਮੀ 'ਚ?
ਹੈਂ?
ਗਰਮੀ 'ਚ ਕਿਵੇਂ ਬੈਠਿਆ?
ਕਿਵੇਂ?
ਗਰਮੀ 'ਚ ਕਿਵੇਂ ਬੈਠਿਆ ਵਹਾਂ? ਗਰਮੀ ਲੱਗ ਰਹੀ?
ਨਾ, ਗਰਮੀ ਤਾਂ ਨਹੀਂ ਹੈ।
ਪੱਖਾ ਲਾਈਏ?
ਲਾ ਦੇ।
ਉਹ ਉੱਥੇ ਆ ਜਾ ਫਿਰ, ਪੱਖੇ ਥੱਲੇ ਬੈਠਦੇ ਹਾਂ।
ਨਾ, ਇੱਥੇ ਲਾ ਦੇ।